Punjab Agricultural University Ludhiana ਦੇਸ਼ ਦੀ ਸਭ ਤੋਂ ਬਿਹਤਰੀਨ ਖੇਤੀ ਯੂਨੀਵਰਸਿਟੀ ਹੈ। ਅਜੇ ਪਿਛਲੇ ਸਾਲ ਹੀ ਰਾਸ਼ਟਰੀ ਪੱਧਰ ਦੀ ਰੈਂਕਿੰਗ ਦੇ ਵਿੱਚ ਦੇਸ਼ ਦੀਆਂ ਤਰੇਹਠ ਖੇਤੀ ਯੂਨੀਵਰਸਿਟੀਆਂ ਦੇ ਵਿੱਚੋਂ ਇਸ ਯੂਨੀਵਰਸਿਟੀ ਨੂੰ ਸਰਬੋਤਮ ਸਥਾਨ ਹਾਸਿਲ ਹੋਇਆ। ਇਹ ਸਥਾਨ ਹਾਸਲ ਕਰਨ ਦੇ ਵਿੱਚ ਯੂਨੀਵਰਸਿਟੀ ਵੱਲੋਂ ਹਾਸਲ ਕੀਤੀਆਂ ਪ੍ਰਾਪਤੀਆਂ ਤੇ ਸਹੂਲਤਾਂ ਪ੍ਰਮੁੱਖ ਭੂਮਿਕਾ ਅਦਾ ਕਰਦੀਆਂ ਹਨ। ਯੂਨੀਵਰਸਿਟੀ ਦੀਆਂ ਖੋਜ, ਪਸਾਰ, ਸਿੱਖਿਆ ਤੇ ਅਕਾਦਮਿਕ ਪੱਧਰ ਦੇ ਉੱਤੇ ਕੀਤੀਆਂ ਪ੍ਰਾਪਤੀਆਂ ਤੇ ਸੇਵਾਵਾਂ ਸਾਡੇ ਵਿਦਿਆਰਥੀਆਂ ਦੇ ਲਈ ਉਪਲਬਧ ਹਨ। ਜੇਕਰ ਤੁਸੀਂ ਵੀ ਇਸ ਖੇਤੀ ਯੂਨੀਵਰਸਿਟੀ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤਾਂ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਲਈ ਦਾਖਲੇ ਸ਼ੁਰੂ ਹੋ ਰਹੇ ਹਨ। ਤੁਸੀਂ ਵੀ ਆਪਣੀ ਸਹੂਲਤ ਤੇ ਆਪਣੀ ਦਿਲਚਸਪੀ ਮੁਤਾਬਕ, ਆਪਣੀ ਯੋਗਤਾ ਦੇ ਆਧਾਰ ਤੇ ਇਸ ਯੂਨੀਵਰਸਿਟੀ ਦੀ ਸ਼ਾਨਦਾਰ ਵਿਰਾਸਤ ਦਾ ਹਿੱਸਾ ਬਣ ਸਕਦੇ ਹੋ। ਜਿਸ ਯੂਨੀਵਰਸਿਟੀ ਨੇ ਹਰੀ ਕ੍ਰਾਂਤੀ ਦਾ ਮੁੱਢ ਬੰਨ੍ਹਿਆ, ਦੇਸ਼ ਨੂੰ ਅਨਾਜ ਪੱਖੋਂ ਸਵੈ ਨਿਰਭਰ ਬਣਾਇਆ ਤੇ ਸਿਰਕੱਢ ਖੇਤੀ ਵਿਗਿਆਨੀ ਪੂਰੀ ਦੁਨੀਆ ਨੂੰ ਦਿੱਤੇ, ਉਸ ਯੂਨੀਵਰਸਿਟੀ ਦੇ ਨਾਲ ਜੁੜਨਾ, ਉੱਥੋਂ ਸਿੱਖਿਆ ਹਾਸਲ ਕਰਨਾ ਆਪਣੇ ਆਪ ਦੇ ਵਿੱਚ ਬੇਹੱਦ ਮਾਣ ਵਾਲੀ ਗੱਲ ਹੈ। ਆਓ ਆਪਾਂ ਯੂਨੀਵਰਸਿਟੀ ਦੇ ਵੱਖ-ਵੱਖ ਕਾਲਜਾਂ ਦੇ ਵਿੱਚ ਦਾਖਲੇ ਦੇ ਤਰੀਕਿਆਂ, ਦਾਖਲੇ ਦੀਆਂ ਵਿਧੀਆਂ, ਦਾਖਲੇ ਦੀਆਂ ਤਰੀਕਾਂ ਅਤੇ ਇਸ ਦੇ ਨਾਲ ਹੀ ਦਾਖਲੇ ਦੇ ਵੱਖ-ਵੱਖ ਕੋਰਸਾਂ ਬਾਰੇ ਜਾਣਕਾਰੀ ਹਾਸਲ ਕਰੀਏ। ਸਭ ਤੋਂ ਪਹਿਲਾਂ ਅਸੀਂ ਯੂਨੀਵਰਸਿਟੀ ਦੇ ਮੂਲ ਕਾਲਜ, ਕਾਲਜ ਆਫ ਐਗਰੀਕਲਚਰ ਜਾਂ ਖੇਤੀਬਾੜੀ ਕਾਲਜ ਦੇ ਪ੍ਰਸੰਗ ਵਿੱਚ ਗੱਲ ਕਰਾਂਗੇ। ਦੇਸ਼ ਵੰਡ ਤੋਂ ਪਹਿਲਾਂ ਲਾਇਲਪੁਰ ਵਿੱਚ ਸੇਵਾਵਾਂ ਦੇ ਰਿਹਾ ਖੇਤੀਬਾੜੀ ਕਾਲਜ ਦੇਸ਼ ਤੋਂ ਬਾਅਦ ਲੁਧਿਆਣਾ ਵਿੱਚ ਸਥਾਪਿਤ ਕੀਤਾ ਗਿਆ। ਇਹੀ ਯੂਨੀਵਰਸਿਟੀ ਦਾ ਬੁਨਿਆਦੀ ਰੂਪ ਦੇ ਵਿੱਚ ਸਭ ਤੋਂ ਵੱਡਾ ਤੇ ਸਭ ਤੋਂ ਮਹੱਤਵਪੂਰਨ ਕਾਲਜ ਕਿਹਾ ਜਾਂਦਾ ਰਿਹਾ ਹੈ। ਇਸ ਕਾਲਜ ਦੇ ਵਿੱਚ ਅੰਡਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਅਤੇ ਪੀ ਐਚ ਡੀ ਪ੍ਰੋਗਰਾਮਾਂ ਦੇ ਵਿੱਚ ਨਵੇਂ ਅਕਾਦਮਿਕ ਵਰ੍ਹੇ ਦੌਰਾਨ ਦਾਖਲੇ ਕੀਤੇ ਜਾਣਗੇ। ਬੀਟੈਕ ਫੂਡ ਟੈਕਨੋਲੋਜੀ ਚਾਰ ਸਾਲ, ਬੀਟੈਕ ਬਾਇਓਟੈਕਨੋਲੋਜੀ ਚਾਰ ਸਾਲ, ਬੀਐਸਸੀ ਆਨਰਜ਼ ਐਗਰੀਕਲਚਰ ਚਾਰ ਸਾਲ ਤੇ ਇਸ ਦੇ ਨਾਲ ਹੀ ਇੰਟੀਗ੍ਰੇਟਿਡ ਕੋਰਸ ਬੀਐਸਸੀ ਐਗਰੀਕਲਚਰ, ਜਿਸ ਵਿੱਚ ਦੋ ਸਾਲ ਬਠਿੰਡਾ ਤੇ ਗੁਰਦਾਸਪੁਰ ਵਿੱਚ ਤੇ ਮਗਰਲੇ ਚਾਰ ਸਾਲ ਖੇਤੀਬਾੜੀ ਕਾਲਜ ਦੇ ਵਿੱਚ ਪੜ੍ਹਾਈ ਕਰਵਾਈ ਜਾਂਦੀ ਹੈ।
ਇਹ ਕਾਲਜ ਇਸ ਤੋਂ ਇਲਾਵਾ ਐਮਐਸਸੀ ਵਿੱਚ ਪਸਾਰ ਸਿੱਖਿਆ, ਖੇਤੀ ਮੌਸਮ ਵਿਗਿਆਨ, ਐਗਰੋਨਮੀ ਜਾਂ ਫਸਲ ਵਿਗਿਆਨ, ਐਂਟੋਮੋਲੋਜੀ ਕੀਟ ਵਿਗਿਆਨ, ਭੋਜਨ ਵਿਗਿਆਨ, ਜੈਨੇਟਿਕਸ ਤੇ ਪਲਾਂਟ ਬਰੀਡਿੰਗ, ਪੌਦਾ ਰੋਗ ਵਿਗਿਆਨ, ਭੂਮੀ ਵਿਗਿਆਨ, ਮੋਲੀਕਿਊਲਰ ਬਾਇਓਲੋਜੀ ਤੇ ਬਾਇਓਟੈਕਨੋਲੋਜੀ ਅਤੇ ਬਾਇਓਟੈਕਨੋਲੋਜੀ ਦੇ ਵਿੱਚ ਐਮਐਸਸੀ ਦੀ ਡਿਗਰੀ ਕਰਵਾ ਰਿਹਾ ਹੈ। ਇਹਨਾਂ ਵਿੱਚੋਂ ਬਾਕੀ ਸਾਰੇ ਵਰਗਾਂ ਦੇ ਵਿੱਚ ਪੀਐਚਡੀ ਦੀ ਪੜ੍ਹਾਈ ਵੀ ਕਰਵਾਈ ਜਾਂਦੀ ਹੈ। ਬੀਟੈਕ ਫੂਡ ਟੈਕਨੋਲੋਜੀ ਵਿੱਚ ਦਾਖਲਾ ਕਾਮਨ ਐਂਟਰੈਂਸ ਟੈਸਟ ਜਾਂ ਸੀਈਟੀ ਰਾਹੀਂ ਹੁੰਦਾ ਹੈ। ਇਸੇ ਤਰੀਕੇ ਨਾਲ ਬੀਟੈਕ ਬਾਇਓਟੈਕਨੋਲੋਜੀ ਵਿੱਚ ਵੀ ਸੀਈਟੀ ਨਾਲ ਹੀ ਦਾਖਲਾ ਕੀਤਾ ਜਾਂਦਾ ਹੈ। ਬੀਐਸਸੀ ਆਨਰਜ਼ ਵਿੱਚ ਵੀ ਦਾਖਲਾ ਸੀਈਟੀ ਨਾਲ ਹੀ ਕੀਤਾ ਜਾਂਦਾ ਹੈ। ਬੀਐਸਸੀ ਆਨਰਜ਼ ਐਗਰੀਕਲਚਰ ਦੋ ਜਮ੍ਹਾਂ ਚਾਰ ਸਾਲ ਵਿੱਚ ਦਾਖਲਾ ਏਏਟੀ ਨਾਲ ਕੀਤਾ ਜਾਂਦਾ ਹੈ। ਖੇਤੀ ਇੰਜੀਨੀਅਰਿੰਗ ਕਾਲਜ ਜਾਂ College of Agriculture Engineering and Technology, ਇਸ ਕਾਲਜ ਨੇ ਖੇਤੀ ਮਸ਼ੀਨਰੀ ਦੇ ਖੇਤਰ ਵਿੱਚ ਦੇਸ਼ ਨੂੰ ਬਹੁਤ ਮਾਣ ਮੱਤੇ ਇੰਜੀਨੀਅਰ ਅਤੇ ਪ੍ਰਸ਼ਾਸਨਿਕ ਅਧਿਕਾਰੀ ਦਿੱਤੇ ਹਨ। ਇਹ ਕਾਲਜ ਖੇਤੀ ਮਸ਼ੀਨਰੀ ਨੂੰ ਖੇਤੀਬਾੜੀ ਅਭਿਆਸ ਦਾ ਹਿੱਸਾ ਬਣਾਉਣ ਲਈ ਲਗਾਤਾਰ ਯਤਨਸ਼ੀਲ ਹੈ ਤੇ ਨਵੀਆਂ ਬਹੁਤ ਸਾਰੀਆਂ ਖੋਜਾਂ ਦੇ ਨਾਲ ਕਿਸਾਨਾਂ ਨੂੰ ਮਸ਼ੀਨਰੀ ਦੀਆਂ ਸੁਵਿਧਾਵਾਂ ਪ੍ਰਦਾਨ ਕਰਦਾ ਰਿਹਾ ਹੈ। ਇਸ ਕਾਲਜ ਵਿੱਚ ਅੰਡਰ ਗ੍ਰੈਜੂਏਟ ਲੈਵਲ ਤੇ ਬੀਟੈਕ ਐਗਰੀ ਇੰਜੀਨੀਅਰਿੰਗ ਚਾਰ ਸਾਲ ਦਾ ਡਿਗਰੀ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਸ ਵਿੱਚ ਦਾਖਲਾ ਲੈਣ ਦੀ ਯੋਗਤਾ ਦਸ ਜਮ੍ਹਾਂ ਦੋ ਨਾਨ ਮੈਡੀਕਲ ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਪੜ੍ਹਾਈ ਵਿੱਚੋਂ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਨੰਬਰਾਂ ਨਾਲ ਕੀਤੀ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ Civil Engineering, Computer Science and Engineering, Farm Machinery ਤੇ Power Engineering, Irrigation and Drainage Engineering ਤੇ ਪ੍ਰੋਸੈਸਿੰਗ ਐਂਡ ਫੂਡ ਇੰਜੀਨੀਅਰਿੰਗ ਦੇ ਖੇਤਰ ਵਿੱਚ ਐਮਐਸਸੀ ਦੀ ਪੜ੍ਹਾਈ ਇਸ ਕਾਲਜ ਵਿੱਚ ਕਰਵਾਈ ਜਾਂਦੀ ਹੈ। ਇਹਨਾਂ ਐਮਐਸਸੀ ਡਿਗਰੀ ਪ੍ਰੋਗਰਾਮਾਂ ਵਿੱਚ ਹਿੱਸਾ ਲੈਣ ਦੇ ਲਈ ਉਸ ਸੰਬੰਧਿਤ ਸਟਰੀਮ ਵਿੱਚ ਬੀਐਸਸੀ ਦੀ ਪੜ੍ਹਾਈ ਕੀਤੀ ਹੋਣਾ ਲਾਜ਼ਮੀ ਹੈ। College of Basic Sciences and Humanities ਜਾਂ ਬੇਸਿਕ ਸਾਇੰਸਿਜ਼ ਕਾਲਜ ਪੀਏਯੂ ਦਾ ਇੱਕ ਹੋਰ ਮਹੱਤਵਪੂਰਨ ਕਾਲਜ ਹੈ। ਇਸ ਵਿੱਚ ਹਿਊਮੈਨਿਟੀਜ਼ ਤੇ ਮੂਲ ਵਿਗਿਆਨਾਂ ਨਾਲ ਸੰਬੰਧਿਤ ਵਿਸ਼ਿਆਂ ਵਿੱਚ ਅੰਡਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਅਤੇ ਪੀਐਚਡੀ ਦੀ ਪੜ੍ਹਾਈ ਕਰਵਾਈ ਜਾਂਦੀ ਹੈ। ਅੰਡਰ ਗ੍ਰੈਜੂਏਟ ਪ੍ਰੋਗਰਾਮਾਂ ਵਿੱਚ ਬੀਐਸਸੀ ਆਨਰਜ਼ ਖੇਤੀ ਪ੍ਰਬੰਧਨ ਜਾਂ B S C Honours Agri Business Management ਚਾਰ ਸਾਲ ਦਾ ਡਿਗਰੀ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਸ ਲਈ ਯੋਗਤਾ ਦਸ ਜਮ੍ਹਾਂ ਦੋ ਵਿੱਚ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ, ਬਾਇਓਲੋਜੀ ਜਾਂ ਖੇਤੀਬਾੜੀ ਜਾਂ ਇਸ ਨਾਲ ਸੰਬੰਧਿਤ ਹੋਰ ਵਿਗਿਆਨਾਂ ਦੀ ਵਿੱਚ ਪੰਜਾਹ ਪ੍ਰਤੀਸ਼ਤ ਨੰਬਰਾਂ ਨਾਲ ਕੀਤੀ ਹੋਣੀ ਲਾਜ਼ਮੀ ਹੈ। ਇਸ ਤੋਂ ਇਲਾਵਾ ਖੇਤੀਬਾੜੀ, ਪੱਤਰਕਾਰੀ, ਭਾਸ਼ਾਵਾਂ ਅਤੇ ਸੱਭਿਆਚਾਰ, biochemistry, botany, chemistry, economics and sociology, mathematics, statistics and physics, microbiology, zoology ਤੇ ਸਕੂਲ ਆਫ ਬਿਜ਼ਨਸ ਸਟੱਡੀਜ਼ ਨਾਲ ਸੰਬੰਧਿਤ ਐਮਐਸਸੀ ਅਤੇ ਐਮਬੀਏ ਪੱਧਰ ਦੀ ਪੜ੍ਹਾਈ ਕਰਵਾਈ ਜਾਂਦੀ ਹੈ। ਐਮਬੀਏ, ਐਮਬੀਏ ਖੇਤੀ ਬਿਜ਼ਨਸ, ਪੱਤਰਕਾਰੀ ਅਤੇ ਜਨਤਕ ਸੰਚਾਰ ਵਿੱਚ ਮਾਸਟਰਜ਼, ਫ੍ਰੈਂਚ ਭਾਸ਼ਾ ਵਿੱਚ ਡਿਪਲੋਮਾ, ਫ੍ਰੈਂਚ ਭਾਸ਼ਾ ਵਿੱਚ ਸਰਟੀਫਿਕੇਟ ਕੋਰਸ ਵੀ ਕਾਲਜ ਆਫ ਬੇਸਿਕ ਸਾਇੰਸਿਜ਼ ਅਤੇ ਹਿਊਮੈਨਿਟੀਜ਼ ਕਾਲਜ ਵਿੱਚ ਕਰਵਾਏ ਜਾਂਦੇ ਹਨ। Community science college. Home science college ਦੇ ਪੁਰਾਣੇ ਨਾਂ ਵਾਲਾ ਕਮਿਊਨਿਟੀ ਸਾਇੰਸ ਕਾਲਜ ਕਿਸਾਨੀ ਸਮਾਜ ਨਾਲ ਜੁੜੀ ਅੱਧੀ ਆਬਾਦੀ, ਯਾਨੀ ਔਰਤਾਂ ਨੂੰ ਰੁਜ਼ਗਾਰ ਅਤੇ ਉਹਨਾਂ ਨੂੰ ਨਵੇਂ ਜ਼ਿੰਦਗੀ ਦੇ ਸੁਵਿਧਾਵਾਂ ਤੇ ਮੌਕੇ ਮੁਹੱਈਆ ਕਰਨ ਦੇ ਲਈ ਲਗਾਤਾਰ ਤਤਪਰ ਹੈ। ਇਸ ਕਾਲਜ ਦੇ ਵਿੱਚ ਸਾਡੇ ਕੋਲ ਅੰਡਰ ਗ੍ਰੈਜੂਏਟ ਪੱਧਰ ਦੇ ਉੱਤੇ B S C honours community science, B S C honours fashion designing ਤੇ B S C honours nutrition and dietetics ਦੀਆਂ ਡਿਗਰੀਆਂ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਦੇ ਲਈ ਯੋਗਤਾ ਦਸ ਜਮ੍ਹਾਂ ਦੋ ਮੈਡੀਕਲ, ਨਾਨ ਮੈਡੀਕਲ ਤੇ ਐਡਮਿਸ਼ਨ ਜਾਂ ਦਾਖਲਾ ਮੈਰਿਟ ਦੇ ਆਧਾਰ ਤੇ ਹੁੰਦਾ ਹੈ। B S C honours fashion designing ਦੇ ਲਈ ਦਸ ਜਮ੍ਹਾਂ ਦੋ ਜਾਂ ਪਲੱਸ ਟੂ ਕਿਸੇ ਵੀ ਵਿਸ਼ੇ ਵਿੱਚ ਕੀਤੀ ਹੋਵੇ। B S C honours nutrition and dietetics ਲਈ ਪਲੱਸ ਟੂ ਮੈਡੀਕਲ ਜਾਂ ਨਾਨ ਮੈਡੀਕਲ ਦੇ ਨਾਲ ਕੀਤੀ ਹੋਵੇ ਤੇ ਇਹ ਦਾਖਲਾ ਕਾਮਨ ਐਂਟਰੈਂਸ ਟੈਸਟ ਦੇ ਆਧਾਰ ਤੇ ਹੁੰਦਾ ਹੈ। ਇਸ ਤੋਂ ਇਲਾਵਾ ਐਮਐਸਸੀ ਦੇ ਲਈ ਸਾਰੇ ਵਿਭਾਗਾਂ ਦੇ ਵਿੱਚ, ਜਿਵੇਂ apparel and textile science, extension education and communication management, resource management and consumer science, food and nutrition, human development and family studies ਦੇ ਵਿੱਚ ਪੜ੍ਹਾਈ ਕਰਵਾਈ ਜਾਂਦੀ ਹੈ। ਤੁਸੀਂ ਵੀ ਆਪਣੀ ਸੁਵਿਧਾ ਅਤੇ ਦਿਲਚਸਪੀ ਮੁਤਾਬਕ ਇਹਨਾਂ ਵਿੱਚ ਦਾਖਲਾ ਲੈ ਸਕਦੇ ਹੋ।
College of Horticulture and Forestry ਜਾਂ ਖੇਤੀ ਜੰਗਲਾਤ ਤੇ ਬਾਗਬਾਨੀ ਕਾਲਜ ਪੀ ਏ ਯੂ ਦਾ ਸਭ ਤੋਂ ਨਵਾਂ ਕਾਲਜ ਹੈ। ਖੇਤੀ ਵਿਭਿੰਨਤਾ ਦੇ ਖੇਤਰ ਵਿੱਚ ਅੱਜ ਇਹ ਕਾਲਜ ਪੰਜਾਬ ਦੇ ਕਿਸਾਨਾਂ ਨੂੰ ਨਵੇਂ ਬਦਲ ਪ੍ਰਦਾਨ ਕਰ ਰਿਹਾ ਹੈ। ਇਸ ਕਾਲਜ ਵਿੱਚ ਫਲ ਵਿਗਿਆਨ, ਸਬਜ਼ੀ ਵਿਗਿਆਨ, ਬਾਗਬਾਨੀ ਦੇ ਹੋਰ ਤਰੀਕਿਆਂ, ਜਿਵੇਂ ਕੁਦਰਤੀ ਸਰੋਤਾਂ ਨੂੰ ਬਚਾਉਣ ਲਈ ਖੇਤੀ ਜੰਗਲਾਤ ਤੇ ਇਸ ਤੋਂ ਇਲਾਵਾ ਫੁੱਲਾਂ ਦੀ ਖੇਤੀ ਦੀ ਸਿਖਲਾਈ ਅਤੇ ਸਿੱਖਿਆ ਨਵੇਂ ਵਿਦਿਆਰਥੀਆਂ ਨੂੰ ਦਿੱਤੀ ਜਾਂਦੀ ਹੈ। ਇਸ ਵਿੱਚ ਦਾਖਲਾ ਲੈਣ ਲਈ ਬੀਐਸਸੀ ਆਨਰਸ ਹਾਰਟੀਕਲਚਰ ਚਾਰ ਸਾਲ ਦਾ ਅੰਡਰ ਗ੍ਰੈਜੂਏਟ ਡਿਗਰੀ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਇਸ ਵਿੱਚ ਦਾਖਲਾ ਕਾਮਨ ਐਂਟਰੈਂਸ ਟੈਸਟ ਰਾਹੀਂ ਲਿਆ ਜਾ ਸਕਦਾ ਹੈ ਤੇ ਇਸ ਦੀ ਯੋਗਤਾ ਦਸ ਪਲੱਸ ਟੂ ਜਾਂ ਇਸ ਦੇ ਬਰਾਬਰ ਦੀ ਕਿਸੇ ਹੋਰ ਡਿਗਰੀ, ਜਿਹਦੇ ਵਿੱਚ physics, chemistry, math, biology, agriculture ਜਾਂ ਦੋ ਸਾਲ ਦਾ ਡਿਪਲੋਮਾ ਖੇਤੀਬਾੜੀ ਨਾਲ ਸੰਬੰਧਿਤ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਨੰਬਰਾਂ ਦੇ ਨਾਲ ਹਾਸਲ ਕੀਤਾ ਹੋਣਾ ਜ਼ਰੂਰੀ ਹੈ। ਐਮਐਸਸੀ ਦੇ ਵਿੱਚ ਇਸ ਕਾਲਜ ਵਿੱਚ ਫਲ ਵਿਗਿਆਨ, ਸਬਜ਼ੀ ਵਿਗਿਆਨ, ਫਲੋਰੀਕਲਚਰ ਐਂਡ ਲੈਂਡਸਕੇਪਿੰਗ ਅਤੇ ਫੋਰੈਸਟਰੀ ਤੇ ਨੈਚੁਰਲ ਰਿਸੋਰਸਿਸ ਦੇ ਖੇਤਰ ਵਿੱਚ ਡਿਗਰੀ ਦਿੱਤੀ ਜਾਂਦੀ ਹੈ। ਪੀਐਚਡੀ ਵਿੱਚ ਫਲ ਵਿਗਿਆਨ, ਸਬਜ਼ੀ ਵਿਗਿਆਨ ਤੇ ਫਲੋਰੀਕਲਚਰ ਤੇ ਲੈਂਡਸਕੇਪਿੰਗ ਦੀ ਪੜ੍ਹਾਈ ਕਰਵਾਈ ਜਾਂਦੀ ਹੈ। ਬਹੁਤ ਖੁੱਲ੍ਹੀਆਂ ਡੁੱਲ੍ਹੀਆਂ ਲੈਬਸ ਤੇ ਬਹੁਤ ਹੋਣਹਾਰ ਫੈਕਲਟੀ ਇਸ ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ ਸੇਵਾਵਾਂ ਦੇਣ ਲਈ ਹਮੇਸ਼ਾ ਹਾਜ਼ਰ ਹੈ। ਅੰਤਮ ਤਰੀਕ B S E T ਦੇ ਲਈ ਸੱਤ ਜੂਨ ਦੋ ਹਜ਼ਾਰ ਚੌਵੀ, C E T ਜਾਂ ਕਾਮਨ ਐਂਟਰੈਂਸ ਟੈਸਟ ਲਈ ਸੋਲਾਂ ਜੂਨ ਦੋ ਹਜ਼ਾਰ ਚੌਵੀ ਅਤੇ A E T ਲਈ ਤੇਈ ਜੂਨ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਬਿਨਾਂ ਲੇਟ ਫੀਸ ਤੋਂ ਦਾਖਲਿਆਂ ਲਈ ਸਤਾਰਾਂ ਮਈ ਦੋ ਹਜ਼ਾਰ ਚੌਵੀ ਤੱਕ ਬਿਨੈ ਪੱਤਰ ਭੇਜਿਆ ਜਾ ਸਕਦਾ ਹੈ। ਜੇਕਰ ਤੁਸੀਂ ਲੇਟ ਫੀਸ ਨਾਲ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਚੌਵੀ ਮਈ ਦੋ ਹਜ਼ਾਰ ਚੌਵੀ ਤੱਕ ਆਪਣਾ ਬਿਨੈ ਪੱਤਰ ਭੇਜ ਸਕਦੇ ਹੋ। ਦਾਖਲਾ, ਵਿੱਦਿਅਕ ਯੋਗਤਾ ਦੀ ਜਾਣਕਾਰੀ ਜਾਂ ਇਸ ਸੰਬੰਧੀ ਕਿਸੇ ਵੀ ਹੋਰ ਜਾਣਕਾਰੀ ਲਈ ਤੁਸੀਂ P A U the website W W W dot P A U dot E D U ਤੇ ਸੰਪਰਕ ਕਰ ਸਕਦੇ ਹੋ। ਪਿਆਰੇ ਵਿਦਿਆਰਥੀਓ, Punjab Agricultural University ਜਿੱਥੇ ਤੁਹਾਨੂੰ ਅਕਾਦਮਿਕ ਪੱਧਰ ਦੀ ਅੰਡਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਤੇ ਪੀ ਐਚ ਡੀ ਲੈਵਲ ਦੀ ਪੜ੍ਹਾਈ ਕਰਵਾਉਂਦੀ ਹੈ, ਉੱਥੇ ਨਾਲ ਹੀ ਇੱਕ ਬਿਹਤਰ ਮਨੁੱਖ ਸਿਰਜਣ ਦੇ ਲਈ ਖੇਡਾਂ, ਸਹਿ ਗਤੀਵਿਧੀਆਂ ਤੇ ਹੋਰ ਖੇਤਰਾਂ ਦੇ ਵਿੱਚ ਵੀ ਬਹੁਤ ਉੱਚ ਪੱਧਰ ਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਖੇਡਾਂ ਦੇ ਵਿੱਚ ਵਿਸ਼ਵ ਪੱਧਰ ਦੇ ਸਟੇਡੀਅਮ ਅਤੇ ਮੈਦਾਨ ਤੁਹਾਨੂੰ ਉਡੀਕ ਰਹੇ ਹਨ। ਯੁਵਕ ਸੇਵਾਵਾਂ ਦੇ ਵਿੱਚ ਬਿਹਤਰੀਨ ਹੋਸਟਲ ਸੁਵਿਧਾਵਾਂ ਦੇ ਨਾਲ ਨਾਲ ਯੁਵਕ ਮੇਲਿਆਂ ਦੇ ਲਈ ਆਪਣੀ ਵੱਖਰੀ ਪਛਾਣ ਰੱਖਦਾ ਹੈ। ਆਓ ਇਸ ਯੂਨੀਵਰਸਿਟੀ ਨਾਲ ਜੁੜ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਵੱਲ ਲੈ ਚੱਲੀਏ ਤੇ ਸੰਸਾਰ ਪੱਧਰ ਦੀ ਅਕਾਦਮਿਕ ਪੜ੍ਹਾਈ ਨਾਲ ਜੁੜੀਏ। ਪੀ ਏ ਯੂ ਨਵੇਂ ਸੈਸ਼ਨ ਦੇ ਵਿੱਚ ਤੁਹਾਡੀ ਆਮਦ ਨੂੰ ਉਡੀਕ ਰਿਹਾ ਹੈ। ਆਓ ਇਸ ਦੀ ਵਿਰਾਸਤ ਦਾ ਹਿੱਸਾ ਬਣੀਏ।